ਵੀ ਜਦੋਂ ਖੰਡੇ ਬਾਟੇ ਦੀ ਪੌਲ ਲੈ ਲਵੇ, ਚਾਰ ਬੱਜਰ ਕੁਰਹਿਤਾਂ ਆ, ਉਹ ਚਾਰ ਬੱਜਰ ਕੁਰਹਿਤਾਂ ਨਹੀਂ ਹੋਣੀਆਂ ਚਾਹੀਦੀਆਂ। ਪਹਿਲੀ ਹੈਗੀ ਕੇਸ ਕਤਲ ਨਹੀਂ ਕਰਨੇ, ਉਹਦੇ ਵਿੱਚ ਵੀ ਕੋਈ ਵੱਡੀ ਪ੍ਰੋਬਲਮ ਨਹੀਂ ਹੈ ਕਿਸੇ ਨੂੰ। ਦੂਜੀ ਹੈਗੀ ਕੁੱਠਾ ਨਹੀਂ ਖਾਣਾ, ਮੁਸਲਮਾਨ ਤਰੀਕੇ ਰਾਹੀਂ ਵੱਢਿਆ ਹੋਇਆ ਮਾਸ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ। ਤੀਜੀ ਲਾ ਲਓ ਤੰਬਾਕੂ ਨਹੀਂ ਖਾਣਾ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਤੰਬਾਕੂ ਦਾ ਕੋਈ ਮਸਲਾ ਨਹੀਂ। ਜਿਹੜੀ ਚੌਥੀ ਬੱਜਰ ਕੁਰਹਿਤ ਆ ਨਾ, ਉਹ ਹੈਗੀ ਆ ਵੀ ਕਿਸੇ ਪਰਾਈ ਇਸਤਰੀ ਦਾ ਸੰਗ ਨਹੀਂ ਕਰਨਾ ਤਾਂ ਪਰਾਏ ਮਰਦ ਦਾ ਸੰਗ ਨਹੀਂ ਕਰਨਾ, ਬੀਬੀ ਨੇ ਗਲਤ ਸੰਬੰਧ ਨਹੀਂ ਬਣਾਉਣੇ। ਇਹ ਚੀਜ਼ ਹੀ ਜਿਹੜੀ ਹੈਗੀ ਆ ਮੇਨ ਕਾਰਨ ਆ ਸਿੱਖੀ ਦੇ ਵਿੱਚ ਨਾ ਆਉਣ ਦਾ। ਜਿਹੜੇ ਆ ਰੌਲਾ ਪਾਈ ਜਾਂਦੇ ਵੀ ਸਾਡੇ ਨੌਜਵਾਨ ਜਿਹੜੇ ਹੈਗੇ ਆ ਉਹ ਸਿੱਖ ਨਹੀਂ ਬਣ ਕੇ ਰਾਜੀ, ਕੋਈ ਖੰਡੇ ਬਾਟੇ ਦੀ ਪੌਲ ਲੈ ਕੇ ਰਾਜੀ ਨਹੀਂ। ਨੌਜਵਾਨ ਤੁਹਾਡੇ ਕੰਮ ਹੀ ਆ ਭਾਈ ਸਾਰੇ, ਉਹਨਾਂ ਨੂੰ ਆਜ਼ਾਦੀ ਚਾਹੀਦੀ ਆ, ਆਸ਼ਕੀਆਂ ਕਰਨੀਆਂ ਆ, ਇਸ ਕਰਕੇ ਨਹੀਂ ਉਹ ਖੰਡੇ ਬਾਟੇ ਦੀ ਪੌਲ। ਤੇ ਜਿਹੜੀਆਂ ਬੀਬੀਆਂ ਦੀ ਗੱਲ ਕਰਦੇ, ਕੁੜੀਆਂ ਦੀ ਗੱਲ ਕਰਦੇ ਆ, ਬੰਦਿਆਂ ਨੂੰ ਕਾਮ ਜਿਹੜਾ ਹੈਗਾ ਸਿੱਖੀ ਵਾਲੇ ਪਾਸੇ ਨਹੀਂ ਆਉਣ ਦਿੰਦਾ, ਕਿਉਂਕਿ ਉਹ ਬੰਦੇ ਜੇ ਹੁਣ ਦਮਾਲੇ ਬੰਨਣਗੇ, ਖੰਡੇ ਬਾਟੇ ਦੀ ਪੌਲ ਲਈ ਹੋਊਗੀ, ਕਿਰਪਾਨਾਂ ਪਾਈਆਂ ਹੋਣਗੀਆਂ, ਮਾੜਾ ਕੰਮ ਹੋਣਾ ਨਹੀਂ। ਫਿਰ ਜੇ ਉਹ ਕਿਤੇ ਫੜੇ ਜਾਂਦੇ ਆ, ਫਿਰ ਉਹ ਉੱਥੇ ਬਦਨਾਮੀ ਹੋਊਗੀ। ਉਹ ਅਗਲਾ ਕਹਿੰਦਾ ਉਹਦੇ ਨਾਲ ਚੰਗਾ ਵਾ ਵੀ ਇੱਦਾਂ ਹੀ ਰਹੋ, ਜਿੱਦਾਂ ਮਰਜ਼ੀ ਨਜ਼ਾਰੇ ਲਓ। ਤੇ ਬੀਬੀਆਂ ਵੀ ਇੱਦਾਂ ਹੀ ਆ, ਬੀਬੀਆਂ ਨੂੰ ਪਤਾ ਆ ਵੀ ਜੇ ਅੰਮ੍ਰਿਤ ਛਕ ਲਿਆ, ਖੰਡੇ ਬਾਟੇ ਦੀ ਪੌਲ ਲੈ ਲਈ, ਤੇ ਫਿਰ ਮੇਕਅਪ ਛੱਡਣਾ ਪੈਣਾ ਹਨਾ, ਫਿਰ ਗਾਤਰਾ ਰੋਮਾਂ ਦੀ ਬੇਅਦਬੀ ਛੱਡਣੀ ਪੈਣੀ, ਜਿਹੜਾ ਧਾਗਾ ਲਵਾਉਣਾ ਮੂੰਹ ਤੇ, ਨੱਕ ਛੇਦਕ ਕੰਨ ਛੇਦਕ ਗਹਿਣਾ ਛੱਡਣਾ ਪੈਣਾ ਵਾ। ਵੀ ਉਹ ਔਰਤ ਨੂੰ ਇਹ ਹੁੰਦਾ ਆ ਵੀ ਅਸੀਂ ਜਿਹੜਾ ਹੈਗਾ ਵੀ ਮੇਕਅਪ ਕਰਕੇ ਰਹਿਣਾ ਆ, ਉਹਨਾਂ ਦਾ ਹਾਰ ਸ਼ਿੰਗਾਰ ਚਲੋ ਜੋ ਵੀ ਉਹਨਾਂ ਦੀ ਭਾਵਨਾ ਹੁੰਦੀ ਆ, ਸਾਰੀਆਂ ਔਰਤਾਂ ਦੀ ਹੁੰਦੀ ਆ। ਸਿੱਖੀ ਨਾ ਵਧਣ ਦਾ ਮੈਂ ਕਾਰਨ ਦੱਸਦਾ ਤੁਹਾਨੂੰ ਸੱਚ, ਠੀਕ ਹੈ। ਤੇ ਜਿਹੜੀ ਮੇਰੀ ਵੀਡੀਓ ਹੈ ਹੋ ਸਕਦਾ ਮੋਨਿਆਂ ਨੂੰ ਜ਼ਿਆਦਾ ਚੰਗੀ ਲੱਗੇ ਹਨਾ। ਤੇ ਅਸੀਂ ਇੱਥੇ ਵੀ ਗੱਲਾਂ ਕਰਦੇ ਰਹਿੰਦੇ ਹੁੰਦੇ ਸੀ ਪਹਿਲਾਂ ਵੀ ਜਿਹੜਾ ਸਿੱਖੀ ਹੈ ਨਾ, ਸਿੱਖੀ ਦੇ ਵਿੱਚ ਅਸੂਲ ਆ। ਗੁਰੂ ਸਾਹਿਬ ਕਹਿੰਦੇ ਆ ਸਿੱਖ ਪਿਆਰਾ ਨਹੀਂ ਰਹਿਤ ਪਿਆਰੀ ਮੁਝ ਕੋ, ਵੀ ਬੰਦਾ ਰਹਿਤਵਾਨ ਹੋਣਾ ਚਾਹੀਦਾ ਆ। ਤੇ ਜਿਹੜੇ ਆਮ ਮੋਨੇ ਘੋਨੇ ਆ, ਚਾਹੇ ਬੇ ਅਮਰਤੀਏ ਦੂਜੇ ਵੱਡੇ ਆ, ਚਾਹੇ ਚਲੋ ਬਜ਼ੁਰਗ ਬੀਬੀਆਂ, ਤਾਂ ਜਿਹੜੇ ਬਜ਼ੁਰਗ ਹੈਗੇ ਉਹਨਾਂ ਦਾ ਤਾਂ ਵੈਸੇ ਕੋਈ ਇੰਨਾ ਮਸਲਾ ਨਹੀਂ ਹੁੰਦਾ, ਉਹ ਤਾਂ ਹਰੇਕ ਹੀ ਛਕ ਲੈਂਦੇ ਖੰਡੇ ਬਾਟੇ ਦੀ ਪੌਲ। ਜਿਹੜੀਆਂ ਜਵਾਨ ਬੀਬੀਆਂ ਨਾ, ਉਹਨਾਂ ਦਾ ਵੀ ਜਿਹੜਾ ਮਸਲਾ ਹੈਗਾ, ਜਵਾਨ ਮੁੰਡੇ ਕੁੜੀਆਂ, ਠੀਕ ਹੈ, ਤੇ ਜਿਹੜੀਆਂ ਬੀਬੀਆਂ ਹੈਗੀਆਂ ਤੇ ਬੰਦੇ ਆਪਣੇ। ਪਹਿਲਾ ਕਾਰਨ ਇਹ ਆ ਵੀ ਬੰਦਿਆਂ ਵਾਸਤੇ, ਬੰਦਿਆਂ ਨੂੰ ਤਕਰੀਬਨ ਕੁਛ ਕੁ ਬੰਦੇ ਛੱਡ ਕੇ ਬੰਦਿਆਂ ਨੂੰ ਕਾਮ ਜਿਹੜਾ ਹੈਗਾ ਉਹ ਜ਼ਿਆਦਾ ਤੰਗ ਕਰਦਾ। ਤੇ ਬਥੇਰੇ ਲੋਕ ਇਹ ਕਹਿੰਦੇ ਆ ਵੀ ਜੇ ਗੁਰੂ ਸਾਹਿਬ ਇਹ ਰਹਿਤ ਨਾ ਦੱਸ ਕੇ ਜਾਂਦੇ ਵੀ ਤੁਸੀਂ ਪਰਾਇਆ ਸੰਗ ਨਹੀਂ ਕਰਨਾ, ਵੀ ਜਾਣੀ ਕਿ ਵੀ ਇੱਕ ਫੇਰ ਜਿਹੜਾ ਹੈਗਾ ਫਿਰ ਸਿੱਖੀ ਅਸੀਂ ਝੱਟ ਵਧਾ ਲੈਣੀ ਸੀ। ਗੁਰਸਿੱਖਾਂ ਦੇ ਵਿੱਚ ਇਹ ਆ, ਸਿੱਖਾਂ ਦੇ ਵਿੱਚ ਵੀ ਜਦੋਂ ਖੰਡੇ ਬਾਟੇ ਦੀ ਪੌਲ ਲੈ ਲਵੇ, ਚਾਰ ਬੱਜਰ ਕੁਰਹਿਤਾਂ ਆ, ਉਹ ਚਾਰ ਬੱਜਰ ਕੁਰਹਿਤਾਂ ਨਹੀਂ ਹੋਣੀਆਂ ਚਾਹੀਦੀਆਂ। ਪਹਿਲੀ ਹੈਗੀ ਕੇਸ ਕਤਲ ਨਹੀਂ ਕਰਨੇ, ਉਹਦੇ ਵਿੱਚ ਵੀ ਕੋਈ ਵੱਡੀ ਪ੍ਰੋਬਲਮ ਨਹੀਂ ਹੈ ਕਿਸੇ ਨੂੰ। ਦੂਜੀ ਹੈਗੀ ਕੁੱਠਾ ਨਹੀਂ ਖਾਣਾ, ਮੁਸਲਮਾਨ ਤਰੀਕੇ ਰਾਹੀਂ ਵੱਢਿਆ ਹੋਇਆ ਮਾਸ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ। ਤੀਜੀ ਲਾ ਲਓ ਤੰਬਾਕੂ ਨਹੀਂ ਖਾਣਾ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਤੰਬਾਕੂ ਦਾ ਕੋਈ ਮਸਲਾ ਨਹੀਂ। ਜਿਹੜੀ ਚੌਥੀ ਬੱਜਰ ਕੁਰਹਿਤ ਆ ਨਾ, ਉਹ ਹੈਗੀ ਆ ਵੀ ਕਿਸੇ ਪਰਾਈ ਇਸਤਰੀ ਦਾ ਸੰਗ ਨਹੀਂ ਕਰਨਾ ਤਾਂ ਪਰਾਏ ਮਰਦ ਦਾ ਸੰਗ ਨਹੀਂ ਕਰਨਾ, ਬੀਬੀ ਨੇ ਗਲਤ ਸੰਬੰਧ ਨਹੀਂ ਬਣਾਉਣੇ। ਇਹ ਚੀਜ਼ ਹੀ ਜਿਹੜੀ ਹੈਗੀ ਹੈ ਮੇਨ ਕਾਰਨ ਆ ਸਿੱਖੀ ਦੇ ਵਿੱਚ ਨਾ ਆਉਣ ਦਾ। ਜਿਹੜੇ ਆ ਰੌਲਾ ਪਾਈ ਜਾਂਦੇ ਵੀ ਸਾਡੇ ਨੌਜਵਾਨ ਜਿਹੜੇ ਹੈਗੇ ਆ ਉਹ ਸਿੱਖ ਨਹੀਂ ਬਣ ਕੇ ਰਾਜੀ, ਕੋਈ ਖੰਡੇ ਬਾਟੇ ਦੀ ਪੌਲ ਲੈ ਕੇ ਰਾਜੀ ਨਹੀਂ। ਨੌਜਵਾਨ ਤੁਹਾਡੇ ਕੰਮ ਹੀ ਆ ਭਾਈ ਸਾਰੇ, ਉਹਨਾਂ ਨੂੰ ਆਜ਼ਾਦੀ ਚਾਹੀਦੀ ਆ, ਆਸ਼ਕੀਆਂ ਕਰਨੀਆਂ ਆ, ਇਸ ਕਰਕੇ ਨਹੀਂ ਉਹ ਖੰਡੇ ਬਾਟੇ ਦੀ ਪੌਲ। ਤੇ ਜਿਹੜੀਆਂ ਬੀਬੀਆਂ ਦੀ ਗੱਲ ਕਰਦੇ, ਕੁੜੀਆਂ ਦੀ ਗੱਲ ਕਰਦੇ ਆ, ਬੰਦਿਆਂ ਨੂੰ ਕਾਮ ਜਿਹੜਾ ਹੈਗਾ ਸਿੱਖੀ ਵਾਲੇ ਪਾਸੇ ਨਹੀਂ ਆਉਣ ਦਿੰਦਾ, ਕਿਉਂਕਿ ਉਹ ਬੰਦੇ ਜੇ ਹੁਣ ਦਮਾਲੇ ਬੰਨਣਗੇ, ਖੰਡੇ ਬਾਟੇ ਦੀ ਪੌਲ ਲਈ ਹੋਊਗੀ, ਕਿਰਪਾਨਾਂ ਪਾਈਆਂ ਹੋਣਗੀਆਂ, ਮਾੜਾ ਕੰਮ ਹੋਣਾ ਨਹੀਂ। ਫਿਰ ਜੇ ਉਹ ਕਿਤੇ ਫੜੇ ਜਾਂਦੇ ਆ ਫਿਰ ਉਹ ਉੱਥੇ ਬਦਨਾਮੀ ਹੋਊਗੀ, ਉਹ ਅਗਲਾ ਕਹਿੰਦਾ ਉਹਦੇ ਨਾਲ ਚੰਗਾ ਵਾ ਵੀ ਇੱਦਾਂ ਹੀ ਰਹੋ, ਜਿੱਦਾਂ ਮਰਜ਼ੀ ਨਜ਼ਾਰੇ ਲਓ। ਤੇ ਬੀਬੀਆਂ ਵੀ ਇੱਦਾਂ ਹੀ ਆ, ਬੀਬੀਆਂ ਨੂੰ ਪਤਾ ਆ ਵੀ ਜੇ ਅੰਮ੍ਰਿਤ ਛਕ ਲਿਆ, ਖੰਡੇ ਬਾਟੇ ਦੀ ਪੌਲ ਲੈ ਲਈ ਤੇ ਫਿਰ ਮੇਕਅਪ ਛੱਡਣਾ ਪੈਣਾ, ਹਨਾ, ਫਿਰ ਗਾਤਰਾ ਰੋਮਾਂ ਦੀ ਬੇਅਦਬੀ ਛੱਡਣੀ ਪੈਣੀ, ਜਿਹੜਾ ਧਾਗਾ ਲਵਾਉਣਾ ਮੂੰਹ ਤੇ, ਨੱਕ ਛੇਦਕ ਕੰਨ ਛੇਦਕ ਗਹਿਣਾ ਛੱਡਣਾ ਪੈਣਾ ਵਾ। ਵੀ ਉਹ ਔਰਤ ਨੂੰ ਇਹ ਹੁੰਦਾ ਆ ਵੀ ਅਸੀਂ ਜਿਹੜਾ ਹੈਗਾ ਵੀ ਮੇਕਅਪ ਕਰਕੇ ਰਹਿਣਾ ਆ, ਉਹਨਾਂ ਦਾ ਹਾਰ ਸ਼ਿੰਗਾਰ ਚਲੋ ਜੋ ਵੀ ਉਹਨਾਂ ਦੀ ਭਾਵਨਾ ਹੁੰਦੀ ਆ, ਸਾਰੀਆਂ ਔਰਤਾਂ ਦੀ ਹੁੰਦੀ ਆ ਵੀ ਮੈਂ ਸੋਹਣੀ ਬਣ ਕੇ ਰਹਾਂ। ਬੰਦਿਆਂ ਵਾਸਤੇ ਕਾਮ ਠੀਕ ਹੈ, ਚਲੋ ਇਸਤਰੀਆਂ ਵਾਸਤੇ ਮੈਨੂੰ ਪਤਾ ਨਹੀਂ, ਹੋ ਸਕਦਾ ਉਹਨਾਂ ਦਾ ਵੀ ਚਲੋ ਹੋਵੇ ਮਨ ਮਾੜਾ ਮੋਟਾ, ਠੀਕ ਹੈ, ਬੰਦਿਆਂ ਵਰਗਾ ਹੀ ਚਲੋ ਸਰੀਰ ਆ ਉਹਨਾਂ ਦਾ ਵੀ, ਦਿਮਾਗ ਹੈ ਸਾਰਾ ਕੁਛ ਹੀ, ਪਰ ਹਾਂ ਬੰਦਿਆਂ ਵਾਸਤੇ ਮੇਨ ਕਾਮ ਤੇ ਔਰਤਾਂ ਵਾਸਤੇ ਮੇਕਅਪ ਵਾਲਾ ਮਸਲਾ ਜਿਹੜਾ ਹੈਗਾ, ਇਹ ਲੀੜਾ ਕੱਪੜਾ, ਇਸ ਦਾ ਕਰਕੇ ਜਿਹੜੇ ਹੈਗੇ ਆ ਆਮ ਲੋਕ ਖੰਡੇ ਬਾਟੇ ਦੀ ਪੌਲ ਨਹੀਂ ਲੈਂਦੇ ਹੈਗੇ, ਹੋਰ ਕੋਈ ਕਾਰਨ ਨਹੀਂ ਹੈ। ਤੇ ਜਿਹੜਾ ਮੈਂ ਵੀਡੀਓ ਪਾਈ ਸੀ ਨਾ ਹਰਪ੍ਰੀਤ ਸਿੰਘ ਮਖੂ ਵਾਲੇ ਮਸਲੇ ਤੇ ਵੀ ਹਾਂ ਭਾਈ ਵੀ ਗ੍ਰੰਥੀਆਂ ਸਿੰਘਾਂ ਦੀਆਂ ਜਾਂ ਹੋਰ ਪ੍ਰਚਾਰਕਾਂ ਦੀਆਂ ਜਿੰਨਿਆਂ ਦੀਆਂ ਵੀ ਹੈਗੀਆਂ ਘਰ ਵਾਲੀਆਂ ਮੇਕਅਪ ਕਰਦੀਆਂ, ਸਾਰਾ ਕੁਝ ਕਰਦੀਆਂ, ਗੁਰੂ ਸਾਹਿਬ ਨੇ ਨਿਆਰਾ ਖਾਲਸਾ ਬਣਾਇਆ। ਗੁਰੂ ਸਾਹਿਬ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਵੀ ਇਹਨਾਂ ਜੇ ਜਦੋਂ ਵਿਪਰ ਦੀਆਂ ਰੀਤਾਂ ਕਰਨ ਲੱਗ ਗਿਆ, ਬਾਹਮਣਵਾਦ ਦੇ ਕਰਮ ਕਰਨ ਲੱਗ ਗਿਆ, ਤੇ ਮੈਂ ਇਹਨਾਂ ਦੀ ਪ੍ਰਤੀਤ ਨਹੀਂ ਕਰਦਾ, ਠੀਕ ਹੈ। ਮੁਸਲਮਾਨਣੀਆਂ ਹੋ ਗਈਆਂ, ਹਿੰਦੂਆਣੀਆਂ ਹੋ ਗਈਆਂ, ਉਹਨਾਂ ਦੇ ਕੰਮ ਸੀ ਇਹ ਹਾਰ ਸ਼ਿੰਗਾਰ ਕਰਨਾ, ਠੀਕ ਹੈ। ਸਾੜੀਆਂ ਸੂੜੀਆਂ ਪਹਿਲਾਂ ਤੋਂ ਚਲੋ ਉਹ ਲਾਉਂਦੀਆਂ ਸੀ, ਮੁਜਰੇ ਕਰਨਾ ਜਿਹੜਾ ਹੈਗਾ ਆ, ਇਹ ਮੁਗਲਾਂ ਦੇ ਕੰਮ ਹੁੰਦੇ ਸੀ, ਕੁੜੀਆਂ ਨਚਾਉਣੀਆਂ, ਮੰਨ ਲਓ ਨਾ ਨਚਾ ਕੇ ਉਹ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਨੀ। ਹੁਣ ਉਹ ਚੀਜ਼ਾਂ ਸਾਡੇ 'ਚ ਵੀ ਆ ਗਈਆਂ। ਨਿਆਰਾ ਖਾਲਸਾ ਤਾਂ ਫਿਰ ਬਾਕੀਆਂ ਨਾਲੋਂ ਟੁੱਟ ਕੇ ਹੀ ਆ। ਜਿਹੜੇ ਬਾਕੀ ਧਰਮ ਆ ਉਹਨਾਂ ਦੀਆਂ ਔਰਤਾਂ ਨਾਲੋਂ ਕੋਈ ਨਿਆਰਾ, ਬਰਾਬਰਤਾ ਦੀ ਆਪਾਂ ਗੱਲ ਕਰਦੇ ਆ ਤੇ ਗੁਰੂ ਸਾਹਿਬ ਨੇ ਫਿਰ ਬਰਾਬਰ ਦੇ ਸਿੰਘਣੀਆਂ ਦਮਾਲੇ ਬੰਨ੍ਹਦੀਆਂ ਕਿ ਨਹੀਂ? ਸਿੰਘ ਵੀ ਦਮਾਲੇ ਬੰਨ੍ਹਦੇ ਆ, ਸਿੰਘਣੀਆਂ ਵੀ ਦਮਾਲੇ ਬੰਨ੍ਹਦੀਆਂ, ਠੀਕ ਹੈ। ਜੇ ਹੁਣ ਮੇਕਅਪ ਕਰਦੀਆਂ ਜਾਂ ਕੁਛ ਵੀ ਆ, ਉਹ ਵਧੀਆ ਗੱਲ ਨਹੀਂ ਹੈਗੀ। ਉਹ ਤੁਹਾਨੂੰ ਅੱਗੇ ਦੱਸਿਆ ਸੀ ਵੀ ਨਾ ਡਰ ਡਰ ਕੇ ਜ਼ਿੰਦਗੀ ਕੱਢਦੇ ਆ ਲੋਕ। ਜੇ ਕੋਈ ਬੰਦਾ ਦਾੜ੍ਹੀ ਕਾਲੀ ਕਰਦਾ ਹੈ ਨਾ, ਉਹਨੂੰ ਡਰ ਹੀ ਰਹਿੰਦਾ ਵੀ ਮੈਨੂੰ ਕੋਈ ਪੁੱਛ ਨਾ ਲਵੇ ਵੀ ਭਾਈ ਸਾਹਿਬ ਜੀ ਤੁਸੀਂ ਦਾੜ੍ਹੀ ਕਾਲੀ ਕਰਦੇ ਆ, ਤੇ ਮੁੜ ਕੇ ਉਹਦੇ ਬਾਅਦ ਜਵਾਬ ਨਹੀਂ ਆਉਂਦਾ। ਇੱਦਾਂ ਹੀ ਜਿਹੜੀਆਂ ਸਿੰਘਣੀਆਂ ਵੀ ਆ, ਠੀਕ ਆ, ਜਿਹੜੀਆਂ ਜਾਂ ਅੰਮ੍ਰਿਤਧਾਰੀ ਬਣੀਆਂ ਹੋਈਆਂ ਜਿਹੜੀਆਂ, ਤੇ ਇਹ ਜਿੰਨੀਆਂ ਮੇਕਅਪ ਕਰਦੀਆਂ ਵਾ, ਇਹ ਡਰ ਇਹਨਾਂ ਨੂੰ ਵੀ ਰਹਿੰਦਾ ਹੀ ਆ ਕਿਤੇ ਨਾ ਕਿਸੇ ਵੇਲੇ ਕੋਈ ਨਾ ਕੋਈ ਸਿੰਘ ਮਿਲ ਹੀ ਜਾਂਦਾ। ਜਿਹੜਾ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੋਊਗਾ ਉਹ ਤਾਂ ਪੁੱਛੂਗਾ ਹੀ ਵੀ ਭਾਈ ਵੀ ਤੂੰ ਬੀਬੀ ਆਹ ਕੀ ਕਰਿਆਈ ਫਿਰਦੀ ਆ, ਵੀ ਖੰਡੇ ਬਾਟੇ ਦੀ ਪੌਲ ਲਈ ਆ, ਠੀਕ ਹੈ। ਜਿਹੜਾ ਵੀ ਬੰਦਾ ਵਿਆਹਿਆ ਵਾ, ਜਿਹੜਾ ਅੰਮ੍ਰਿਤਧਾਰੀ ਆ, ਸਿੰਘ ਆ, ਖੰਡੇ ਬਾਟੇ ਦੀ ਪੌਲ ਲਈ ਆ, ਭਾਈ ਜੇ ਉਹ ਆਪਣੀ ਘਰ ਵਾਲੀ ਨੂੰ ਜਿੱਥੇ ਪਿਆਰ ਆ, ਤੁਹਾਡੇ ਦੋ ਸਰੀਰ ਆ, ਇੱਕ ਜੋਤ ਆ, ਜੇ ਉੱਥੋਂ ਉਹਨੂੰ ਨਹੀਂ ਬਦਲ ਸਕਦਾ, ਤੁਸੀਂ ਸਿੱਖੀ ਨੂੰ ਅੱਗੇ ਨਹੀਂ ਵਧਾ ਸਕਦੇ। ਸਿੱਖੀ ਪ੍ਰੈਕਟੀਕਲੀ ਆ, ਜੇ ਤੁਹਾਡਾ ਜੀਵਨ ਹੋਊਗਾ ਨਾ, ਤੁਸੀਂ ਚੜ੍ਹਦੀ ਕਲਾ ਵਾਲੇ ਹੋਵੋਗੇ, ਤੁਹਾਡੇ ਵੱਲ ਦੇਖ ਕੇ ਹੀ ਕੋਈ ਬੰਦਾ ਜਿਹੜਾ ਹੈਗਾ ਉਹਦੇ ਮਨ 'ਚ ਆਊਗੀ ਗੱਲ ਵੀ ਮੈਂ ਵੀ ਸਿੱਖ ਬਣ ਜਾਵਾਂ। ਪਰ ਜਦੋਂ ਤੁਹਾਡੇ ਕਾਰਨਾਮੇ ਜਿਹੜੇ ਹੈਗੇ ਸਾਰੇ ਪੁੱਠੇ ਆ, ਉਹ ਦੇਖਣ ਵਾਲਾ ਕਹਿੰਦਾ ਤਕਰੀਬਨ ਮੋਨੇ ਘੋਨੇ ਜਿਹੜੇ ਹੈਗੇ ਆ ਉਹ ਇਹ ਗੱਲ ਹੀ ਕਹਿੰਦੇ ਆ, ਉਹ ਕਹਿੰਦੇ ਭਰਾਵਾ ਅਸੀਂ ਇੱਦਾਂ ਹੀ ਚੰਗੇ ਆ, ਠੀਕ ਹੈ, ਅਸੀਂ ਪਾਪੀ ਆ, ਅਸੀਂ ਮਤਲਬ ਅਸੀਂ ਇੰਨੀ ਜੋਗੇ ਨਹੀਂ ਹੈਗੇ ਵੀ ਸਾਡਾ ਅਸੀਂ ਜੀਵਨ ਨਹੀਂ ਬਣਾ ਸਕਦੇ। ਤੇ ਜਿਹੜੇ ਇਹ ਆ, ਇਹ ਨਹੀਂ ਇੱਦਾਂ ਕਹਿੰਦੇ ਹੈਗੇ ਵੀ ਜੇ ਅਸੀਂ ਸਾਡਾ ਜੀਵਨ ਸਹੀ ਨਹੀਂ ਹੈਗਾ ਤਾਂ ਚਲੋ ਅਸੀਂ ਸਿੱਖੀ ਛੱਡ ਜਾਂਦੇ ਆ, ਠੀਕ ਹੈ। ਤੇ ਉਹ ਅਗਲੇ ਕਹਿੰਦੇ ਵੀ ਨਹੀਂ ਹੁਣ ਮਜਬੂਰੀ ਬਣ ਗਈ ਆ, ਸਿੱਖੀ ਤਾਂ ਛੱਡ ਨਹੀਂ ਹੋਣੀ ਹੈਗੀ, ਪਰ ਚਲੋ ਜਿੱਦਾਂ ਵੀ ਹੈਗਾ ਘੱਟ ਵੱਧ ਕਰਕੇ ਜਿਹੜਾ ਚਲਾਈ ਜਾਓ, ਹਨਾ। ਤੇ ਇਹ ਗੱਲ ਆ ਦੋ ਕਾਰਨ, ਠੀਕ ਆ। ਜੇ ਦੋ ਕਾਰਨ ਮਰਿਆਦਾ ਦੇ ਵਿੱਚ ਨਾ ਹੋਣ, ਬੀਬੀਆਂ ਵਾਸਤੇ ਮੇਕਅਪ ਵਾਲੀ ਗੱਲ ਤੇ ਆ ਜੋ ਰੋਮਾਂ ਦੀ ਬੇਅਦਬੀ, ਤੇ ਬੰਦਿਆਂ ਵਾਸਤੇ ਪਰਾਈ ਇਸਤਰੀ ਦਾ ਸੰਗ, ਤੇ ਮੈਂ ਕਹਿੰਦਾ ਵੀ ਧੜਾ ਧੜ ਸਿੱਖ ਸਾਰਾ ਇੰਡੀਆ ਹੀ ਸਿੱਖ ਬਣਾ ਲਈਏ। ਕਰਨਾ ਕੀ ਹੈ, ਕਿਰਪਾਨ ਹੀ ਪਵਾਉਣੀ ਆ।
ਜਿਹੜੀ ਰਹਿਤ ਆ, ਰਹਿਤ ਰੱਖਣ ਦੇ ਲਈ ਜ਼ੋਰ ਲੱਗਦਾ। ਹੋਰ ਇਕੱਲੇ ਕੇਸ ਰੱਖ ਕੇ ਕਿਰਪਾਨ ਪਾਉਣ ਨੂੰ ਤਾਂ ਕੋਈ ਵੱਡੀ ਗੱਲ ਨਹੀਂ, ਉਹ ਜਿਹਦੇ ਮਰਜ਼ੀ ਪਵਾ ਦਈਏ। ਹੁਣ ਤਾਂ ਕਿਰਪਾਨਾਂ ਵੀ 3-3 ਇੰਚੀ ਦੀਆਂ ਪੈਂਦੀਆਂ ਆ ਤੇ ਉਹ ਭਾਵੇਂ ਤੁਸੀਂ ਪਜਾਮੇ 'ਚ ਹੀ ਪਾ ਲਓ ਜਾਂ ਪੈਂਟ 'ਚ ਹੀ ਪਾ ਲਓ ਤਾਂ ਪਤਾ ਹੀ ਨਹੀਂ ਲੱਗਦੀ। ਠੀਕ ਹੈ, ਕੇਸ ਆ ਕੇਸ, ਚਲੋ ਬੰਦਾ ਸਾਂਭ ਹੀ ਲੈਂਦਾ ਆ। ਇਹ ਮਸਲੇ ਆ ਵਿਚਲੇ, ਬਾਕੀ ਧਰਮਾਂ ਦੇ ਵਿੱਚ ਇਸ ਚੀਜ਼ ਤੇ ਜ਼ੋਰ ਨਹੀਂ ਦਿੱਤਾ ਜਾਂਦਾ। ਜਿਹੜੇ ਈਸਾਈ ਵਧੇ ਆ ਨਾ, ਈਸਾਈਆਂ ਨੂੰ ਇੱਦਾਂ ਦੀਆਂ ਰਿਕੁਆਇਰਮੈਂਟਾਂ ਨਹੀਂ ਹੈਗੀਆਂ ਵੀ ਤੁਸੀਂ ਮੇਕਅਪ ਨਹੀਂ ਕਰਨਾ ਜਾਂ ਨਾ ਕੋਈ ਉਹਨਾਂ ਦੇ ਲੀੜੇ ਕੱਪੜੇ ਦਾ ਕੋਈ ਮੈਟਰ ਨਹੀਂ ਹੈਗਾ ਉਹਨਾਂ ਨੂੰ ਉੱਧਰ। ਤੇ ਲੋਕੀ ਜਿਹੜੇ ਹੈਗੇ ਆ ਉਹ ਉਹਨਾਂ ਦੇ ਧਰਮ ਦੇ ਵਿੱਚ ਚੱਲ ਜਾਂਦੇ ਆ। ਸਾਡੇ ਹਰੇਕ ਚੀਜ਼ ਦੇ ਉੱਤੇ ਪਾਬੰਦੀ ਆ ਵੀ ਆਹ ਕੰਮ ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ, ਆਹ ਇੱਦਾਂ ਹੋਊਗਾ। ਠੀਕ ਆ, ਮਰਿਆਦਾ ਦਿੱਤੀ ਹੋਈ ਆ ਵੀ ਤੁਸੀਂ ਇਸ ਮਰਿਆਦਾ ਨੂੰ ਮੰਨਣਾ। ਉਹ ਗੱਲ ਵੱਖਰੀ ਆ ਵੀ ਅੱਜ ਕੱਲ੍ਹ ਮਰਿਆਦਾ ਜਿਹੜੀਆਂ ਹੈਗੀਆਂ ਕਿੰਨੀਆਂ ਹੀ ਮਤਲਬ ਸਿੱਖਾਂ ਦੀਆਂ ਜਿਹੜੀਆਂ ਹੋ ਗਈਆਂ, ਚਲੋ ਇੱਕ ਕਰਨੀ ਚਾਹੀਦੀ ਆ। ਰੂਲ ਰੈਗੂਲੇਸ਼ਨ ਸਿੱਖਾਂ ਦੇ ਵਿੱਚ ਜ਼ਿਆਦੀ ਆ, ਫੋਲੋ ਤਾਂ ਚਲੋ ਨਹੀਂ ਭਾਵੇਂ ਉਹਨੂੰ ਕਰਦੇ ਹੈਗੇ ਲੋਕ, ਪਰ ਫਿਰ ਵੀ ਉਸ 'ਤੇ ਫੋਲੋ ਕਰਾਂਗੇ, ਉਸ 'ਤੇ ਚੱਲਾਂਗੇ, ਫੇਰ ਹੀ ਜਿਹੜਾ ਹੈਗਾ ਸਿੱਖੀ ਵਧੂਗੀ। ਤੇ ਜਿਹੜੇ ਬੰਦੇ ਨਹੀਂ ਇੰਨੀ ਜੋਗੇ ਹਨਾ, ਉਹੋ ਹੀ ਨਹੀਂ ਆਉਂਦੇ ਹੈਗੇ। ਰੂਲ ਰੈਗੂਲੇਸ਼ਨ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਨਿਭਾਉਣੀ। ਇਸ ਕਰਕੇ ਤੁਸੀਂ ਸਿੱਖੀ ਦੇ ਵਿੱਚ ਆ ਕੇ ਆਪਣੀ ਬਦਨਾਮੀ ਕਰਾਉਣੀ ਆ, ਡਰ ਡਰ ਕੇ ਜੀਣਾ ਆ, ਲੁਕ ਲੁਕ ਕੇ ਰਹਿਣਾ ਹਨਾ, ਵੀ ਕੋਈ ਸਾਨੂੰ ਇਸ ਮਸਲੇ 'ਤੇ ਸਵਾਲ ਨਾ ਕਰ ਲਵੇ, ਤੇ ਉਹ ਫਿਰ ਫਾਇਦਾ ਨਹੀਂ ਹੈਗਾ ਆਉਣ ਦਾ। ਫਿਰ ਸਹੀ ਆ, ਵਧੀਆ ਹੀ ਆ। ਜਿਹੜੀ ਮੋਨਿਆਂ ਘੋਨਿਆਂ ਦੀ ਜ਼ਿੰਦਗੀ ਆ, ਜਿਹੜੇ ਬੇਅਮਰਤੀਏ ਲੋਕ ਆ, ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਵਾ। ਜੋ ਮਰਜ਼ੀ ਤੁਸੀਂ ਖਾਓ, ਠੀਕ ਹੈ, ਜੋ ਮਰਜ਼ੀ ਪਹਿਨੋ, ਜਿੱਦਾਂ ਦੀ ਮਰਜ਼ੀ ਜ਼ਿੰਦਗੀ ਜੀਓ, ਤੁਹਾਡੇ 'ਤੇ ਕੋਈ ਪਾਬੰਦੀ ਨਹੀਂ। ਪਰ ਜਦੋਂ ਤੁਸੀਂ ਸਰੈਂਡਰ ਕਰ ਦਿੱਤਾ ਨਾ, ਖੰਡੇ ਬਾਟੇ ਦੀ ਪੌਲ ਲੈਣ ਦਾ ਮਤਲਬ ਕੀ ਹੁੰਦਾ ਵੀ ਸਿਰ ਗੁਰੂ ਨੂੰ ਦੇ ਦੇਣਾ, ਅਸੀਂ ਆਪਣੀ ਮਰਜ਼ੀ ਛੱਡ ਕੇ ਗੁਰੂ ਦੀ ਮਰਜ਼ੀ ਦੇ ਅੰਡਰ ਚੱਲਣਾ। ਤੇ ਉਹ ਹੁਣ ਜੇ ਕਿਸੇ ਦਾ ਇੱਦਾਂ ਦਾ ਜਿਗਰਾ ਹੁੰਦਾ ਆ, ਇਹ ਬਹੁਤ ਮਤਲਬ ਦਲੇਰੀ ਕੱਢਣੀ ਪੈਂਦੀ ਆ ਵੀ ਗੁਰੂ ਸਾਹਿਬ ਵੀ ਅੱਜ ਤੋਂ ਜੋ ਤੁਸੀਂ ਮੈਨੂੰ ਕਹੋਗੇ ਮੈਂ ਉੱਦਾਂ ਚੱਲੂੰਗਾ। ਲੋਕਾਂ ਦੀਆਂ ਘਰ ਵਾਲੀਆਂ ਨਹੀਂ ਉਹਨਾਂ ਦੇ ਕਹਿਣੇ ਚੱਲਦੀਆਂ, ਠੀਕ ਆ। ਤੇ ਇੱਕ ਮਤਲਬ ਪੰਥਕ ਲੋਕਾਂ ਨੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣਾ, ਠੀਕ ਹੈ। ਤੇ ਜੇ ਹੁਣ ਗੁਰੂ ਦੇ ਦੱਸੇ ਦੇ ਰਸਤੇ ਚੱਲਣਗੇ ਤੇ ਫੇਰ ਹੀ ਕੁਛ ਪੰਥ ਦਾ ਸਵਰੂਗਾ। ਤੇ ਜਿਨ੍ਹਾਂ ਨੇ ਹੁਣ ਖੰਡੇ ਬਾਟੇ ਦੀ ਪੌਲ ਲੈ ਕੇ ਵੀ ਕਹਿਣਾ ਵਾ ਵੀ ਗੁਰੂ ਸਾਹਿਬ ਵੀ ਪੌਲ ਮੈਂ ਲੈ ਲਈ ਆ, ਪਰ ਚੱਲਣਾ ਨਹੀਂ ਹੈਗਾ ਅਸੀਂ ਤੁਹਾਡੇ ਮਤਲਬ ਦੱਸੇ ਹੋਏ ਰਸਤੇ ਤੇ, ਫੇਰ ਨਹੀਂ ਇੱਦਾਂ ਸਿੱਖੀ ਵੱਧਦੀ। ਉਹ ਹਿੰਦੂਆਂ ਦੇ ਧਰਮ ਦੇ ਵਿੱਚ ਕੋਈ ਜਾਣਾ, ਮੰਨ ਲਓ ਕਿਸੇ ਨੇ ਕਿਹਾ ਵੀ ਮੈਂ ਹਿੰਦੂ ਬਣਨਾ ਆ, ਉਹਨਾਂ ਦੀ ਕੋਈ ਨਹੀਂ ਮੰਨ ਲਓ ਇੱਦਾਂ ਦੀ ਹੈਗੀ ਆ ਮੰਗ ਵੀ ਹਾਂ ਭਾਈ ਵੀ ਤੈਨੂੰ ਆਹ ਆਹ ਕਰਨਾ ਪਊਗਾ। ਉਹਨਾਂ ਕਹਿਣਾ ਪੂਜਾ ਹੀ ਆ, ਠੀਕ ਆ, ਥਾਲੀਆਂ ਘੁਮਾਉਣੀਆਂ, ਹੋਰ ਇਹ ਸੌਖੇ ਕੰਮ ਆ। ਇੱਦਾਂ ਹੀ ਜਿਹੜੇ ਮੁਸਲਮਾਨ ਆ ਉਹਨਾਂ ਦਾ ਵੀ ਕੋਈ ਏਡਾ ਵੱਡਾ ਨਹੀਂ ਹੈਗਾ, ਉਹਨਾਂ ਦੀਆਂ ਵੀ ਕੋਈ ਔਖੇ ਕੰਮ ਨਹੀਂ ਹੈਗੇ, ਬਸ ਸੁੰਨਤ ਕਰਾਉਣੀ ਪੈਂਦੀ ਹੈ। ਤੇ ਜਿਹੜੇ ਈਸਾਈ ਆ, ਈਸਾਈਆਂ ਦਾ ਵੀ ਕੋਈ ਏਡਾ ਮੈਟਰ ਨਹੀਂ ਹੈਗਾ। ਸਾਰੀਆਂ ਮੈਟਰ ਰੂਲ ਰੈਗੂਲੇਸ਼ਨ ਮਰਿਆਦਾ, ਠੀਕ ਹੈ। ਤੁਸੀਂ ਮਰਿਆਦਾ ਅਕਾਲ ਤਖਤ ਸਾਹਿਬ ਵਾਲੀ ਮੈਂ ਮੰਨਦਾ ਆ, ਉਹਦੀ PDF file ਕੱਢ ਸਕਦੇ ਆ ਉਹਦੇ ਤੋਂ।
ਗੂਗਲ ਤੋਂ, ਜਾਂ ਠੀਕ ਹੈ ਜੇ ਕਿਤੇ ਸਟਾਲ ਲੱਗਾ ਹੁੰਦਾ ਉੱਥੋਂ ਰਹਿਤ ਮਰਿਆਦਾ ਦੀ ਕਾਪੀ ਲੈ ਕੇ ਪੜ੍ਹ ਲਿਓ। ਠੀਕ ਹੈ, ਸਾਡਾ ਇੱਕ ਸੰਵਿਧਾਨ ਆ, ਮੰਨ ਲਓ ਕਹਿ ਲਓ ਇੱਕ ਰੂਲ ਰੈਗੂਲੇਸ਼ਨ ਆ, ਮਰਿਆਦਾ ਆ, ਅਸੀਂ ਉਹਦੇ ਅੰਡਰ ਚੱਲਣਾ ਹੁੰਦਾ। ਜਿਹੜੇ ਬਾਕੀ ਧਰਮ ਆ ਉਹਨਾਂ ਦੀ ਨਹੀਂ ਕੋਈ ਵੀ ਮਰਿਆਦਾ ਹੈਗੀ, ਉਹ ਇੱਦਾਂ ਹੀ ਚੱਲਦੇ ਆ। ਤਾਂ ਇਸ ਕਰਕੇ ਜਿਹੜਾ ਮਰਜ਼ੀ ਬੰਦਾ ਉਹਨਾਂ ਦੇ ਵਿੱਚ ਸ਼ਾਮਲ ਹੋ ਸਕਦਾ। ਸਿੱਖੀ ਦਾ ਜਿਹੜਾ ਹੈਗਾ ਆ ਕੁਆਲਿਟੀ ਨਾਲ ਮਕਸਦ ਆ, ਕੱਚੇ ਪਿੱਲੇ ਭਰ ਕੇ ਕਰਨੇ ਕੀ ਆ ਸਿੱਖੀ ਦੇ ਵਿੱਚ। ਠੀਕ ਹੈ, ਇਹ ਜਿਹੜਾ ਈਸਾਈਆਂ ਦਾ ਰੌਲਾ ਵੀ ਪਿਆ ਨਾ, ਈਸਾਈਆਂ ਦਾ ਰੌਲਾ ਇਸ ਕਰਕੇ ਪਿਆ ਵਾ ਵੀ ਈਸਾਈ ਜਿਹੜੇ ਹੈਗੇ ਉਹ ਕੱਟੜ ਹੋ ਗਏ। ਡੇਰਿਆਂ ਦਾ ਨਹੀਂ ਰੌਲਾ ਪੈਂਦਾ, ਤੁਸੀਂ ਦੇਖਿਓ। ਈਸਾਈਆਂ ਦਾ ਰੌਲਾ ਇਸ ਕਰਕੇ ਪਿਆ ਕਿਉਂਕਿ ਜਿਹੜਾ ਈਸਾਈ ਬਣ ਜਾਂਦਾ ਆ ਉਹ ਗੁਰਦੁਆਰੇ ਆਉਣੋਂ ਹਟ ਜਾਂਦਾ। ਜੇ ਗੁਰਦੁਆਰੇ ਆਉਣ ਹਟ ਜਾਂਦਾ, ਉਹ ਕਮਾਈ ਆਉਣੋਂ ਹਟ ਜਾਂਦੀ ਹੈ ਜਿਹੜੀ ਉਹ ਬੰਦੇ ਨੇ ਕੋਈ 10, 20, 50 ਗੋਲਕ 'ਚ ਪਾਉਣੇ ਸੀ, ਉਹ ਆਉਣਾ ਹੀ ਨਹੀਂ ਜਦੋਂ ਬੰਦੇ ਨੇ ਗੁਰਦੁਆਰੇ ਨਹੀਂ ਆਉਣਾ। ਜਿਹੜਾ ਡੇਰਾਵਾਦ ਆ, ਡੇਰੇਵਾਦ ਦਾ ਵਿਰੋਧ ਨਹੀਂ ਕਰਨਾ ਕਿਸੇ ਨੇ ਵੀ, ਨਾ ਰਾਧਾ ਸੁਆਮੀਆਂ ਦਾ ਹੋਵੇ, ਨਾ ਨੂਰ ਮਹਿਲੀਏ ਦਾ ਹੋਵੇ, ਨਾ ਕੋਈ ਨਾਮਧਾਰੀਆਂ ਦਾ, ਕਿਸੇ ਦਾ ਨਹੀਂ ਹੋਣਾ। ਕਿਉਂਕਿ ਕਾਰਨ ਕੀ ਆ ਵੀ ਉਹ ਬੰਦੇ ਗੁਰਦੁਆਰੇ ਵੀ ਆ ਜਾਂਦੇ ਆ ਜਿਹੜੇ ਡੇਰਿਆਂ 'ਚ ਜਾਂਦੇ ਆ, ਤੇ ਡੇਰੇ ਵੀ ਜਾ ਆਉਂਦੇ ਆ। ਇਹਨਾਂ ਦਾ ਜੱਬ ਬਸ ਇਹ ਪੈ ਗਿਆ ਵੀ ਜਿਹੜੇ ਈਸਾਈਆਂ ਦੇ ਜਾਂਦੇ ਆ ਉਹ ਮੁੜ ਕੇ ਗੁਰਦੁਆਰੇ ਨਹੀਂ ਆਉਂਦੇ ਹੈਗੇ। ਜਿਹੜਾ ਸਾਨੂੰ ਮਸਲਾ ਹੈਗਾ ਗੋਲਕ ਨਾਲ ਬਸ, ਠੀਕ ਹੈ। ਹੁਣ ਗੋਲਕ ਘਟਦੀ ਆ, ਪਿੰਡਾਂ ਦੇ ਵਿੱਚ ਤਾਂ ਵੈਸੇ ਕੋਈ ਗੁਰਦੁਆਰਿਆਂ 'ਚ ਆ ਕੇ ਰਾਜੀ ਨਹੀਂ। ਠੀਕ ਹੈ, ਲੜਾਈਆਂ ਲੜੂਈਆਂ ਹੈਗੀਆਂ, ਲੋਕ ਪੀਸ ਭਾਲਦੇ ਆ, ਅਗਲੇ ਕਹਿੰਦੇ ਨਹੀਂ ਵੀ ਭਾਈ ਵੀ ਆਪਾਂ ਜਿਹੜਾ ਹੈਗਾ ਵੀ ਲੜਾਈ ਝਗੜਾ ਨਹੀਂ ਕਰਨਾ ਹੈਗਾ। ਤੇ ਮੈਂ ਹੁਣ ਸਾਰੀਆਂ ਚੀਜ਼ਾਂ ਦੇਖਦਾ ਹੀ ਰਹਿੰਦਾ, ਇਹ ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਕਰਵਾਉਂਦੇ ਆ, ਮਤਲਬ ਲੋਕ ਲੜਾਈ ਜਿੱਥੇ ਲੜਾਈ ਝਗੜੇ ਹੈਗੇ ਆ ਉੱਥੇ ਜਾਂਦੇ ਨਹੀਂ ਹੈਗੇ, ਨਾ ਲੋਕੀ ਨਿਆਣੇ ਭੇਜਦੇ ਆ। ਤੇ ਇਹ ਮਸਲਾ ਵਾ ਵੀ ਡੇਰੇਵਾਦ ਦਾ ਵਿਰੋਧ ਨਹੀਂ ਹੋ ਰਿਹਾ ਜਿਹੜਾ ਕਿ ਘਾਣ ਸਿੱਖੀ ਦਾ ਡੇਰਾਵਾਦ ਕਰ ਰਿਹਾ। ਇਹਨਾਂ ਨੂੰ ਬਸ ਇਹੀ ਆ ਵੀ ਚਲੋ ਗੋਲਕ 'ਚ ਪੈਸੇ ਆ ਜਾਣੇ, ਅਗਲਾ ਮੱਥਾ ਤਾਂ ਟੇਕ ਹੀ ਜਾਂਦਾ, ਆਉਂਦੇ ਤਾਂ ਫੇਰ ਵੀ ਆਨੰਦ ਕਾਰਜ ਵੀ ਅਸੀਂ ਕਰਾਉਣੇ ਆ, ਜੇ ਕੋਈ ਮਰ ਗਿਆ ਫੇਰ ਵੀ ਭੋਗ ਅਸੀਂ ਕਰਾਉਣਾ ਆ। ਤੇ ਉਹ ਮੁੜ ਕੇ ਬਿਲਕੁਲ ਹੀ ਛੱਡ ਜਾਂਦੇ ਆ। ਜਦੋਂ ਹੁਣ ਈਸਾਈ ਬਣ ਗਿਆ, ਅਗਲੇ ਨੇ ਨਾ ਆਨੰਦ ਕਾਰਜ ਕਰਾਉਣੇ, ਨਾ ਭੋਗ ਕਰਾਉਣਾ, ਨਾ ਸਰੂਪ ਲੈ ਕੇ ਜਾਣਾ, ਨਾ ਗੋਲਕ 'ਚ ਪੈਸੇ ਪਾਉਣੇ, ਨਾ ਗੁਰਦੁਆਰੇ ਆਉਣਾ। ਇਹ ਮਸਲਾ ਵਾ, ਠੀਕ ਹੈ। ਇਸ ਕਰਕੇ ਫਿਰ ਬੰਦਿਆਂ ਨੂੰ ਜਿਹੜਾ ਕਾਮ ਆ ਉਹ ਨਹੀਂ ਸਿੱਖੀ 'ਚ ਆਉਣ ਦਿੰਦਾ, ਬੀਬੀਆਂ ਨੂੰ ਮੇਕਅਪ ਨਹੀਂ ਆਉਣ ਦਿੰਦਾ, ਇਹ ਕਾਰਨ ਆ। ਤੇ ਇਹ ਚੀਜ਼ਾਂ ਸਹੀ ਨਹੀਂ ਹੋ ਸਕਦੀਆਂ ਭਾਈ, ਇਹ ਇੱਦਾਂ ਹੀ ਰਹਿਣੀਆਂ ਆ ਤੇ ਨਾ ਸਾਰੇ ਸਿੱਖ ਬਣਾਏ ਜਾ ਸਕਦੇ ਆ। ਜਿਹਨੇ ਆਪਣੀ ਖੁੱਲ੍ਹ ਕੇ ਆਜ਼ਾਦੀ ਨਾਲ ਜ਼ਿੰਦਗੀ ਜੀਣੀ ਆ ਉਹ ਖੰਡੇ ਬਾਟੇ ਦੀ ਪੌਲ ਨਾ ਲਵੇ, ਠੀਕ ਹੈ, ਨਜ਼ਾਰੇ ਕਰੇ। ਤੇ ਜਿਹਨੇ ਲੈਣੀ ਆ ਉਹ ਫਿਰ ਬੰਦਾ ਨਿਭਾਵੇ, ਆਪਣਾ ਵਧੀਆ ਚੜ੍ਹਦੀ ਕਲਾ ਵਾਲਾ ਜੀਵਨ ਬਣਾਵੇ, ਠੀਕ ਹੈ। ਬੰਦੇ ਦੀ ਮਿਸਾਲ ਮਤਲਬ ਲੋਕ ਦੇਣ ਵੀ ਹਾਂ ਭਾਈ ਵੀ ਉਹ ਖੰਡੇ ਬਾਟੇ ਦੀ ਉਹਨੇ ਪੌਲ ਲਈ ਸੀ ਤੇ ਉਹ ਬੰਦਾ ਇੱਦਾਂ ਉਹਨੇ ਜੀਵਨ ਆਪਣਾ ਚੇਂਜ ਕਰ ਲਿਆ, ਨਾ ਕਿ ਇਹ ਅਗਲਾ ਕਹੇ ਵੀ ਪਹਿਲਾਂ ਵੀ ਇੱਦਾਂ ਦਾ ਸੀ ਹੁਣ ਵੀ ਇੱਦਾਂ ਦਾ ਹੀ ਆ। ਠੀਕ ਆ, ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।